ਮੇਰਾ ਨਾਮ ਮਨੀ ਸੇਠ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ?
ਤਿੰਨ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ I think. ਜੋ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਬਹੁਤ ਐਜੂਕੇਸ਼ਨ ਲੈ ਕੇ ਆਵਾਂਗੇ, ਨਵੇਂ ਨਵੇਂ ਮੈਡੀਕਲ ਕਾਲਜ ਬਣਾਵਾਂਗੇ ਐਜੂਕੇਸ਼ਨ ਦੇ ਲਈ, ਉਹ ਥਾਂ ਥਾਂ 'ਤੇ ਸਕੂਲ ਵਧੀਆ ਪ੍ਰੋਵਾਈਡ ਕਰਨਗੇ, ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਕੁਛ ਉਹ ਕਰ ਰਹੇ ਨੇ, ਕਿਉਂਕਿ ਬਹੁਤ ਨੌਜਵਾਨ ਬੱਚੇ ਨੇ ਜਿਹੜੇ ਬਹੁਤ ਜ਼ਿਆਦਾ ਪੜ੍ਹ ਕੇ ਅੱਜ ਵੀ ਉਹ ਵਿਹਲੇ ਬੈਠੇ ਨੇ। ਇਸ ਲਈ ਉਹ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦੀਆਂ ਗੱਲਾਂ ਕਰਦੇ ਨੇ। ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਹੋਏ ਸੀ, ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਉਹਨਾਂ ਨੇ ਮਹਿਲਾ ਨੂੰ ਦੇਣ ਦਾ ਕੀਤਾ ਸੀਗਾ ਵਾਅਦਾ, ਨਾ ਤਾਂ ਉਹ ਉਸ ਵਾਅਦੇ ਨੂੰ ਪੂਰਾ ਕਰ ਸਕੇ ਨੇ, ਨਾ ਹੀ ਉਹਨਾਂ ਨੇ ਅੱਗੇ ਕੋਈ ਹੋਰ ਜੋ ਵੀ ਸਹੂਲਤਾਂ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ, ਨਾ ਹੀ ਉਹ ਉਹ ਚੀਜ਼ਾਂ 'ਤੇ ਆਪਣੇ ਪੂਰੇ ਉਤਰੇ ਨੇ। ਮੈਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਹੋਰ ਬੰਦੇ ਨੂੰ ਵੀ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ। ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਬਹੁਤ ਉਮੀਦ ਨਾਲ ਪਾਈਆਂ ਸੀ ਕਿ ਉਹ ਸਾਡੇ ਲਈ ਕੁਛ ਕਰਨਗੇ। ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਜੋ ਬੱਚੇ ਆਪਣਾ ਅੱਗੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਵਧੀਆ ਤੋਂ ਵਧੀਆ ਕਾਲਜ ਪ੍ਰੋਵਾਈਡ ਕਰਾਵਾਂਗੇ, ਪਰ ਹਾਲੇ ਤੱਕ ਉਹ ਆਪਣੇ ਵਾਅਦੇ 'ਤੇ ਪੂਰੇ ਨਹੀਂ ਉਤਰੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਅੱਗੇ ਕਿਸੇ ਹੋਰ ਸਰਕਾਰ ਨੂੰ ਆਉਣ ਦਾ ਮੌਕਾ ਦੇਣਾ ਚਾਹੀਦਾ।